ਪਰਾਲੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਹੈ, ਜਿਹਨੂੰ ਲੈ ਕੇ ਐਸਡੀਐਮ ਗਿੱਦੜਬਾਹਾ ਨੇ ਇੱਕ ਲੈਟਰ ਜਾਰੀ ਕੀਤੀ ਹੈ ਨ- ਆਂਗਣਵਾੜੀ ਵਰਕਰਾਂ ਤੇ ਸੁਪਰਵਾਈਜ਼ਰਾਂ ਨੂੰ। ਉਹਨਾਂ ਨੇ ਕਿਹਾ ਹੈ ਕਿ ਉਹ ਘਰ ਘਰ ਜਾਣ ਤੇ ਲੋਕਾਂ ਨੂੰ ਕਹਿਣ ਕਿ ਮਾਨ ਸ- ਅ, ਪੰਜਾਬ ਸਰਕਾਰ ਵੱਲੋਂ ਜੋ ਪਰਾਲੀ ਨੂੰ ਲੈ ਕੇ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਕਰਨ। ਜੇਕਰ ਕੋਈ ਪਰਾਲੀ ਨੂੰ ਅੱਗ ਲਗਾਉਂਦਾ ਫੜਿਆ ਗਿਆ ਤਾਂ ਉਸਦੇ ਪਰਿਵਾਰ ਦੀ ਜੋ ਵੀ ਪੈਨਸ਼ਨ ਲੱਗੀ ਹੈ, ਚਾਹੇ ਬੁਢਾਪਾ, ਵਿਧਵਾ ਜਾਂ ਬੱਚਿਆਂ ਦੀ ਜੋ ਪੈਨਸ਼ਨ ਲੱਗਦੀ ਹੈ, ਅੰਗਹੀਨ ਦੀ ਜੋ ਪੈਨਸ਼ਨ ਹੈ, ਉਹ ਕੱਟ ਦਿੱਤੀ ਜਾਵੇਗੀ ਤੇ ਭਵਿੱਖ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਉਹਦੀ ਪੈਨਸ਼ਨ ਨਹੀਂ ਲਗਾਈ ਜਾਵੇਗੀ ਤੇ ਸਰਕਾਰ ਵੱਲੋਂ ਮਿਲਦੀਆਂ ਸਹੂਲਤਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪਰਚਾ ਦਰਜ ਕਰ ਦਿੱਤਾ ਜਾਵੇਗਾ। ਇਹ ਫਰਮਾਨ ਜਾਰੀ ਕੀਤਾ ਹੈ ਅ, ਜਿਹੜਾ ਗਿੱਦੜਬਾਹਾ ਦੇ ਐਸਡੀਐਮ ਵੱਲੋਂ ਅ, ਬਾਲ ਵਿਕਾਸ ਤੇ ਪ੍ਰੋਜੈਕਟ ਅਫਸਰ ਨੂੰ, ਤੇ ਉਹਦੇ ਵਿੱਚ ਬਾਰਾਂ ਸੌ ਬਹੱਤਰ ਨੰਬਰ ਪੱਤਰ ਹੈ, ਸੋਲਾਂ ਦਸ ਨੂੰ ਇਹ ਫਰਮਾਨ ਜਾਰੀ ਹੋਇਆ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕਿਸਾਨਾਂ ਤੇ ਕਿਸ ਤਰੀਕੇ ਨਾਲ ਸਖਤੀ ਕਰਨ ਜਾ ਰਹੀ ਹੈ ਮਾਨ ਸਰਕਾਰ। ਪਰਾਲੀ ਲਈ ਕੀ ਹੱਲ ਹੈ, ਇਹ ਨਹੀਂ ਦੱਸਣਾ, ਕਿਸਾਨਾਂ ਨੂੰ ਪ੍ਰਬੰਧ ਕਰਕੇ ਨਹੀਂ ਦੇਣਾ, ਉਲਟਾ ਹੁਣ ਕਿਸਾਨਾਂ ਦੀਆਂ ਪੈਨਸ਼ਨਾਂ ਬੰਦ ਕਰਨ ਦੀ ਧਮਕੀ, ਕਿਸਾਨਾਂ ਦੇ ਉੱਤੇ ਪਰਚੇ ਪਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਪਹਿਲਾਂ ਇਹ ਸੀ ਕਿ ਪਰਚੇ ਪਾਏ ਜਾਣਗੇ, ਹੋਰ ਤਰੀਕੇ ਦੇ ਕੰਮ ਕੀਤੇ ਜਾਣਗੇ, ਹੁਣ ਇਸ ਹੱਦ ਤੇ ਆ ਗਿਆ ਕਿ ਜੇਕਰ ਕੋਈ ਤੁਹਾਡੀ ਬੁਢਾਪਾ ਪੈਨਸ਼ਨ ਘਰ 'ਚ ਲੱਗੀ ਹੈ, ਕੋਈ ਵਿਧਵਾ ਪੈਨਸ਼ਨ ਲੱਗੀ ਹੈ, ਕੋਈ ਆ- ਆ ਜਿਹੜੀ ਅੰਗਹੀਨਤਾ ਦੀ ਪੈਨਸ਼ਨ ਲੱਗੀ ਹੈ, ਕੋਈ ਵੀ ਪੈਨਸ਼ਨ ਹੈ, ਉਹ ਕੱਟ ਦਿੱਤੀ ਜਾਵੇਗੀ। ਕੀ ਇਹ ਨਾਦਰਸ਼ਾਹੀ ਫਰਮਾਨ ਨਹੀਂ? ਕਿਸ ਤਰੀਕੇ ਨਾਲ ਮਾਨ ਸਰਕਾਰ ਕਿਸਾਨਾਂ ਨੂੰ ਇਹ ਪਰਾਲੀ ਵਾਲਾ ਹੱਲ ਲੱਭਣ ਵਾਲੇ ਪਾਸੇ ਤੋਰ ਰਹੀ ਹੈ? ਕਿਸਾਨ ਕੋਈ ਵੀ ਅੱਗ ਲਗਾ ਕੇ ਖੁਸ਼ ਨਹੀਂ, ਇਹ ਵਾਰ-ਵਾਰ ਕਿਸਾਨ ਕਹਿ ਰਹੇ ਹੈ ਤੇ ਕਿਸਾਨ ਯੂਨੀਅਨ, ਇੱਥੋਂ ਤੱਕ ਕਿ ਐਸਕੇਐਮ ਨੇ ਵੀ ਕਿਹਾ ਕਿ ਉਹ ਕਿਸਾਨਾਂ ਨੂੰ ਨਹੀਂ ਕਹਿੰਦੇ ਕਿ ਅੱਗ ਲਗਾਓ, ਪਰ ਇਹਦਾ ਹੱਲ ਕੀ ਹੈ, ਇਹਦਾ ਬਦਲਾਅ ਕੀ ਹੈ, ਇਹ ਵੀ ਤਾਂ ਦੱਸੇ ਸਰਕਾਰ। ਕੀ ਇਹ ਕਹਿ ਦੇਣਾ ਕਿ ਜੇ ਤੂੰ ਆਹ ਕੰਮ ਨਾ ਆਹ ਕੰਮ ਕੀਤਾ ਤਾਂ ਤੇਰੇ ਤੇ ਆਹ ਕਾਰਵਾਈਆਂ ਕਰਾਂਗੇ, ਪਰ ਉਹਨੂੰ ਇਹ ਨਾ ਦੱਸਣਾ ਕਿ ਇਹਦਾ ਹੱਲ ਆਹ ਹੈ, ਤੂੰ ਆਹ ਕਰ, ਅਸੀਂ ਫੇਰ ਇਹ ਮਤਲਬ ਤੇਰੇ ਤੇ ਕਾਰਵਾਈ ਕਰਾਂਗੇ। ਪਰਾਲੀ ਵਾਲੇ ਰੋ ਰਹੇ ਸੀ ਪਿਛਲੇ ਦਿਨੀ, ਜਿਹੜੇ ਬੇਲਰ ਹੈ, ਜਿਹੜੇ ਚਲਾਉਂਦੇ ਆ, ਜਿਹੜੇ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰਦੇ ਆ, ਉਹ ਰੋ ਰਹੇ ਸੀ ਕਿ ਪਰਾਲੀ ਨਹੀਂ ਕੋਈ ਲੈਂਦਾ। ਖੇਤਾਂ 'ਚ ਕਈ ਵਾਰ ਕਿਸਾਨ ਦੀ ਪਰਾਲੀ ਪਈ ਰਹਿੰਦੀ ਹੈ। ਪਿਛਲੇ ਸਾਲ ਵੀ ਅਸੀਂ ਰਿਪੋਰਟਾਂ ਦਿਖਾਈਆਂ ਸੀ ਕਿ ਇੱਕ ਕਿਸਾਨ ਹੈ ਪ੍ਰਗਟ ਸਿੰਘ ਜੈਤੋ ਤੋਂ, ਜਿਹੜਾ ਕਿ ਕਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਪਰ ਉਹਦੀਆਂ ਪਰਾਲੀ ਦੀਆਂ ਗੱਠਾਂ ਚੱਕਣ ਕੋਈ ਨਹੀਂ ਆਇਆ। ਤਾਂ ਉਹਨੇ ਇਹ ਗੱਲ ਕਹੀ ਕਿ ਮਜਬੂਰੀ ਬਸ ਪਰਾਲੀ ਨੂੰ ਅੱਗ ਲਾਉਣੀ ਪਊਗੀ। ਮਤਲਬ ਜਿਹੜਾ ਕਿਸਾਨ ਜਿਹੜਾ ਨਹੀਂ ਚਾਹੁੰਦਾ ਅੱਗ ਲਾਉਣੀ, ਉਹਦੀਆਂ ਵੀ ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਉਹਦਾ ਲਈ ਪ੍ਰਬੰਧ ਨਹੀਂ, ਇੰਨੀਆਂ ਮਸ਼ੀਨਾਂ ਹੈ ਨਹੀਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਫਿਰ ਸਰਕਾਰ ਨੇ ਇੱਕ ਸਬਸਿਡੀ ਕੀ ਹੈ ਪਰਾਲੀ ਦੇ ਉੱਤੇ ਜੇ ਨਹੀਂ ਲਾਉਂਦਾ ਅੱਗ ਕਿਸਾਨ? ਜਦ ਕੋਈ ਸਹੂਲਤ ਹੀ ਨਹੀਂ ਦੇਣੀ, ਜਦ ਕੋਈ ਫਾਇਦਾ ਹੀ ਨਹੀਂ ਕਰਨਾ, ਤਾਂ ਇਸ ਪਾਸੇ ਤੁਰ ਪਏ। ਕਿਸਾਨ ਤਾਂ ਅੱਧਾ ਪੰਜਾਬ ਦਾ ਪਹਿਲਾਂ ਹੀ ਹੜ੍ਹਾਂ ਦੀ ਮਾਰ ਦਾ ਝੰਬਿਆ ਹੋਇਆ। ਮਾਝੇ ਵਾਲੇ ਪਾਸੇ ਚਲੇ ਜਾਓ, ਹੜ੍ਹਾਂ ਨਾਲ ਮਾਰਿਆ, ਦੁਆਬਾ ਹੜ੍ਹਾਂ ਨਾਲ ਮਾਰਿਆ ਪਿਆ, ਤੇ ਮਾਨ ਸਰਕਾਰ ਫਰਮਾਨ ਕਿਹੜੇ ਜਾਰੀ ਕਰ ਰਹੀ ਹੈ? ਮਾਨ ਸਰਕਾਰ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਕਿਸਾਨਾਂ ਨੂੰ? ਇਹ ਸਵਾਲ ਹੈ। ਤਾਂ ਹੁਣ ਮਾਨ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ, ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਸੀਂ ਪੈਨਸ਼ਨਾਂ ਬੰਦ ਕਰਨ ਦੀਆਂ ਧਮਕੀਆਂ ਦੇ ਰਹੇ ਹੋ। ਪੈਨਸ਼ਨਾਂ ਕੌਣ ਲਗਵਾਉਂਦਾ? ਜਿਹੜਾ ਲੋੜਵੰਦ ਹੁੰਦਾ ਲਗਭਗ। ਠੀਕ ਹੈ, ਜਿਹੜੇ ਗਲਤ ਲਵਾਈ ਬੈਠੇ ਆ ਉਹ ਵੱਖਰਾ ਵਿਸ਼ਾ, ਪਰ ਬਹੁਤੀ ਗਿਣਤੀ ਦੇ ਵਿੱਚ ਅੰਗਹੀਣ ਹੋਵੇ, ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਇਹ ਲੋੜਵੰਦ ਬੰਦੇ ਨੂੰ ਮਿਲਦੀ ਹੈ। ਉਹ ਤੁਸੀਂ ਵੀ ਚੈੱਕ ਕਰਦੇ ਹੋ ਕਿ ਪੈਲੀ ਜ਼ਿਆਦਾ ਨਹੀਂ, ਉਹਦੇ ਕੋਈ ਪੈਨਸ਼ਨ ਲੱਗਦੀ ਹੈ। ਤੇ ਜਿਹੜੇ ਤੁਸੀਂ ਧਮਕੀ ਦੇ ਰਹੇ ਹੋ।
ਇਹਦਾ ਮਤਲਬ ਇਹ ਸਿੱਧੀ ਧਮਕੀ ਛੋਟੇ ਕਿਸਾਨ ਨੂੰ ਹੈ, ਕਿਉਂਕਿ ਜਿਹੜੀ ਪੈਨਸ਼ਨ ਲੱਗੂਗੀ ਉਹ ਤਾਂ ਛੋਟੇ ਕਿਸਾਨ ਦੀ ਲੱਗੂਗੀ, ਵੱਡੇ ਕਿਸਾਨ ਦੀ ਤਾਂ ਬੁਢਾਪਾ ਪੈਨਸ਼ਨ ਲੱਗਦੀ ਨਹੀਂ। ਵੱਡੇ ਕਿਸਾਨ ਦੀ ਜਿਹੜਾ ਜਾਂ ਅੰਗਹੀਨ ਦੀ ਲੱਗਣੀ ਹੈ ਜਾਂ ਵਿਧਵਾ ਦੀ ਲੱਗਣੀ ਹੈ। ਸੋ ਜਿਹੜੀ ਇਹ ਫਰਮਾਨ ਜਾਰੀ ਹੋਇਆ, ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਮਾਨ ਸਾਹਿਬ ਇੱਕ ਪਾਸੇ ਕਿਸਾਨ ਹਿਤੈਸ਼ੀ ਅਖਵਾਉਂਦੇ ਨੇ। ਜੇਕਰ ਕੋਈ ਉਹਨਾਂ ਨੂੰ ਸਵਾਲ ਕਰਦਾ ਜੀ ਕਿਸਾਨ ਆਹ ਗੱਲ ਕਹਿੰਦੇ ਨੇ, ਤਾਂ ਉਹ ਕਿਸਾਨ ਯੂਨੀਅਨ ਨਾਲ ਵੀ ਟਿੱਚਰ ਕਰਦੇ ਨੇ ਕਿ ਮੇਰੇ ਤੋਂ ਵੱਡਾ ਕਿਸਾਨ ਕੋਈ ਨਹੀਂ, ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਦੁੱਖ ਦਰਦ ਜਾਣਦਾ, ਮੈਨੂੰ ਪਤਾ ਕਿਸਾਨੀ ਦੀ ਕਿਵੇਂ ਹੈ। ਅਰਵਿੰਦ ਕੇਜਰੀਵਾਲ ਵੀ ਦੂਜੀਆਂ ਸੂਬਿਆਂ ਜਾ ਕੇ ਕਹਿੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਕਿਸਾਨਾਂ ਨੂੰ ਕਿਸਾਨੀ ਬਾਰੇ ਸਮਝ ਹੈ, ਪਰ ਆਹ ਕਿਸਾਨੀ ਬਾਰੇ ਕੀ ਸਮਝ ਹੈ ਕਿ ਤੁਸੀਂ ਇਹ ਫਰਮਾਨ ਜਾਰੀ ਕਰਦੇ ਹੋ ਕਿ ਤੁਹਾਡੀਆਂ ਆਹ ਪੈਨਸ਼ਨਾਂ ਕੱਟ ਦਿਆਂਗੇ, ਆਹ ਕਰ ਦਿਆਂਗੇ। ਜਿਹੜੀ ਟਰਾਈਡੈਂਟ ਫੈਕਟਰੀ ਦੇ ਮਾਲਕ ਨੂੰ ਤੁਸੀਂ ਰਜਿੰਦਰ ਗੁਪਤਾ ਨੂੰ ਭੇਜਿਆ, ਕੀ ਉਹਦੀ ਫੈਕਟਰੀ ਪੋਲਿਊਸ਼ਨ ਨਹੀਂ ਕਰਦੀ? ਕੀ ਲੁਧਿਆਣੇ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੂੰ ਲਗਾਤਾਰ ਰੌਲਾ ਪੈਂਦਾ ਕਿ ਸਤਲੁਜ ਦੇ ਵਿੱਚ ਪਾਣੀ ਪਾ ਕੇ ਉਹਨੂੰ ਦੂਸ਼ਿਤ ਕਰਦੇ ਆ, ਧੂੰਆਂ ਉਹਨਾਂ ਦਾ ਵਾਤਾਵਰਨ ਨੂੰ ਦੂਸ਼ਿਤ ਕਰਦਾ, ਕੀ ਉਹ ਫੈਕਟਰੀਆਂ ਤੇ ਇਹ ਕਾਰਵਾਈਆਂ ਉਹਨਾਂ ਤੇ ਨਹੀਂ ਬਣਦੀਆਂ? ਉਹਨਾਂ ਲਈ ਤਾਂ ਤੁਸੀਂ ਕਾਨੂੰਨ ਨਰਮ ਕਰ ਦਿੱਤੇ ਕਿ ਜੇ ਪਾਣੀ ਪਾਓਗੇ ਹੁਣ ਸਜ਼ਾ ਕੱਟ ਦਿੱਤੀ, ਇਕੱਲਾ ਜੁਰਮਾਨਾ ਹੋਊਗਾ। ਤੇ ਜਿਹੜਾ ਕਿਸਾਨ ਪੂਰੇ ਦੇਸ਼ ਦਾ ਪੇਟ ਭਰਦਾ, ਹਰ ਰੁੱਤ ਨੂੰ, ਹਰ ਮੁਸੀਬਤ ਨੂੰ ਆਪਦੇ ਪਿੰਡ ਤੇ ਝੱਲਦਾ, ਉਹਦੇ ਲਈ ਤੁਸੀਂ ਇਹ ਕਾਨੂੰਨ ਲੈ ਕੇ ਆ ਰਹੇ ਹੋ। ਇਹਦਾ ਹੁਣ ਜਵਾਬ ਤਾਂ ਮਾਨ ਸਾਹਿਬ ਤੁਹਾਨੂੰ ਦੇਣਾ ਪਊਗਾ ਕਿ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ। ਜਿਹੜੀਆਂ ਫੈਕਟਰੀਆਂ ਸਾਰਾ ਸਾਲ ਧੂੰਆਂ ਛੱਡਦੀਆਂ, ਜਿਹੜੇ ਜਿਹੜੀਆਂ ਵੱਖ-ਵੱਖ ਚੀਜ਼ਾਂ ਸਾਰਾ ਸਾਲ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੀਆਂ, ਉਹਨਾਂ ਤੇ ਤੁਹਾਡੀ ਕੀ ਕਾਰਵਾਈ ਹੈ? ਤੇ ਜਿਹੜਾ ਕਿਸਾਨ ਦੀਆਂ ਫਸਲਾਂ ਛੇ ਸਾਲ ਦੇ ਵਿੱਚ ਲਗਭਗ ਅੱਠ ਤੋਂ ਦਸ ਮਹੀਨੇ ਆਕਸੀਜਨ ਵੀ ਦਿੰਦੀਆਂ, ਅੱਠ ਤੋਂ ਦਸ ਮਹੀਨੇ ਹਰਿਆਲੀ ਵੀ ਰੱਖਦੀਆਂ, ਤੇ ਉਸ ਕਿਸਾਨ ਲਈ ਤੁਹਾਡਾ ਇਹ ਕਾਨੂੰਨ, ਇੱਥੇ ਮਾਨ ਸਾਹਿਬ ਜਵਾਬ ਦੇਣਾ ਪਵੇਗਾ। ਇੱਥੇ ਗੱਲ ਦੇ ਉੱਤੇ ਤੁਹਾਨੂੰ ਆਉਣਾ ਪਵੇਗਾ। ਇਹ ਜਿਹੜੇ ਨਾਦਰਸ਼ਾਹੀ ਫਰਮਾਨ ਹੈ ਤੁਹਾਨੂੰ ਬੰਦ ਕਰਨੇ ਪੈਣਗੇ। ਪਰਾਲੀ ਨੂੰ ਲੈ ਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਹੈ, ਜਿਹਨੂੰ ਲੈ ਕੇ ਐਸਡੀਐਮ ਗਿੱਦੜਬਾਹਾ ਨੇ ਇੱਕ ਲੈਟਰ ਜਾਰੀ ਕੀਤੀ ਹੈ ਆਂਗਣਵਾੜੀ ਵਰਕਰਾਂ ਤੇ ਸੁਪਰਵਾਈਜ਼ਰਾਂ ਨੂੰ। ਉਹਨਾਂ ਨੇ ਕਿਹਾ ਕਿ ਉਹ ਘਰ ਘਰ ਜਾਣ ਤੇ ਲੋਕਾਂ ਨੂੰ ਕਹਿਣ ਕਿ ਮਾਨ ਪੰਜਾਬ ਸਰਕਾਰ ਵੱਲੋਂ ਜੋ ਪਰਾਲੀ ਨੂੰ ਲੈ ਕੇ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਕਰਨ। ਜੇਕਰ ਕੋਈ ਪਰਾਲੀ ਨੂੰ ਅੱਗ ਲਗਾਉਂਦਾ ਫੜਿਆ ਗਿਆ ਤਾਂ ਉਸਦੇ ਪਰਿਵਾਰ ਦੀ ਜੋ ਵੀ ਪੈਨਸ਼ਨ ਲੱਗੀ ਹੈ, ਚਾਹੇ ਬੁਢਾਪਾ, ਵਿਧਵਾ ਜਾਂ ਬੱਚਿਆਂ ਦੀ ਜੋ ਪੈਨਸ਼ਨ ਲੱਗਦੀ ਹੈ, ਅੰਗਹੀਨ ਦੀ ਜੋ ਪੈਨਸ਼ਨ ਹੈ, ਉਹ ਕੱਟ ਦਿੱਤੀ ਜਾਵੇਗੀ ਤੇ ਭਵਿੱਖ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਉਹਦੀ ਪੈਨਸ਼ਨ ਨਹੀਂ ਲਗਾਈ ਜਾਵੇਗੀ ਤੇ ਸਰਕਾਰ ਵੱਲੋਂ ਮਿਲਦੀਆਂ ਸਹੂਲਤਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪਰਚਾ ਦਰਜ ਕਰ ਦਿੱਤਾ ਜਾਵੇਗਾ। ਇਹ ਫਰਮਾਨ ਜਾਰੀ ਕੀਤਾ ਜਿਹੜਾ ਗਿੱਦੜਬਾਹਾ ਦੇ ਐਸਡੀਐਮ ਵੱਲੋਂ ਬਾਲ ਵਿਕਾਸ ਤੇ ਪ੍ਰੋਜੈਕਟ ਅਫਸਰ ਨੂੰ, ਤੇ ਉਹਦੇ ਵਿੱਚ ਬਾਰਾਂ ਸੌ ਬਹੱਤਰ ਨੰਬਰ ਪੱਤਰ ਹੈ, ਸੋਲਾਂ ਦਸ ਨੂੰ ਇਹ ਫਰਮਾਨ ਜਾਰੀ ਹੋਇਆ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕਿਸਾਨਾਂ ਤੇ ਕਿਸ ਤਰੀਕੇ ਨਾਲ ਸਖਤੀ ਕਰਨ ਜਾ ਰਹੀ ਹੈ ਮਾਨ ਸਰਕਾਰ। ਪਰਾਲੀ ਲਈ ਕੀ ਹੱਲ ਹੈ ਇਹ ਨਹੀਂ ਦੱਸਣਾ, ਕਿਸਾਨਾਂ ਨੂੰ ਪ੍ਰਬੰਧ ਕਰਕੇ ਨਹੀਂ ਦੇਣਾ, ਉਲਟਾ ਹੁਣ ਕਿਸਾਨਾਂ ਦੀਆਂ ਪੈਨਸ਼ਨਾਂ ਬੰਦ ਕਰਨ ਦੀ ਧਮਕੀ, ਕਿਸਾਨਾਂ ਦੇ ਉੱਤੇ ਪਰਚੇ ਪਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਪਹਿਲਾਂ ਇਹ ਸੀ ਕਿ ਪਰਚੇ ਪਾਏ ਜਾਣਗੇ, ਹੋਰ ਤਰੀਕੇ ਦੇ ਕੰਮ ਕੀਤੇ ਜਾਣਗੇ, ਹੁਣ ਇਸ ਹੱਦ ਤੇ ਆ ਗਿਆ ਕਿ ਜੇਕਰ ਕੋਈ ਤੁਹਾਡੀ ਬੁਢਾਪਾ ਪੈਨਸ਼ਨ ਘਰ 'ਚ ਲੱਗੀ ਹੈ, ਕੋਈ ਵਿਧਵਾ ਪੈਨਸ਼ਨ ਲੱਗੀ ਹੈ, ਕੋਈ ਜਿਹੜੀ ਅੰਗਹੀਨਤਾ ਦੀ ਪੈਨਸ਼ਨ ਲੱਗੀ ਹੈ, ਕੋਈ ਵੀ ਪੈਨਸ਼ਨ ਹੈ, ਉਹ ਕੱਟ ਦਿੱਤੀ ਜਾਵੇਗੀ। ਕੀ ਇਹ ਨਾਦਰਸ਼ਾਹੀ ਫਰਮਾਨ ਨਹੀਂ? ਕਿਸ ਤਰੀਕੇ ਨਾਲ ਮਾਨ ਸਰਕਾਰ ਕਿਸਾਨਾਂ ਨੂੰ ਇਹ ਪਰਾਲੀ ਵਾਲਾ ਹੱਲ ਲੱਭਣ ਵਾਲੇ ਪਾਸੇ ਤੋਰ ਰਹੀ ਹੈ? ਕਿਸਾਨ ਕੋਈ ਵੀ ਅੱਗ ਲਗਾ ਕੇ ਖੁਸ਼ ਨਹੀਂ, ਇਹ ਵਾਰ-ਵਾਰ ਕਿਸਾਨ ਕਹਿ ਰਹੇ ਹੈ। ਤੇ ਕਿਸਾਨ ਯੂਨੀਅਨ, ਇੱਥੋਂ ਤੱਕ ਕਿ ਐਸਕੇਐਮ ਨੇ ਵੀ ਕਿਹਾ ਕਿ ਉਹ ਕਿਸਾਨਾਂ ਨੂੰ ਨਹੀਂ ਕਹਿੰਦੇ ਕਿ ਅੱਗ ਲਗਾਓ, ਪਰ ਇਹਦਾ ਹੱਲ ਕੀ ਹੈ, ਇਹਦਾ ਬਦਲਾਅ ਕੀ ਹੈ, ਇਹ ਵੀ ਤਾਂ ਦੱਸੇ ਸਰਕਾਰ। ਕੀ ਇਹ ਕਹਿ ਦੇਣਾ ਕਿ ਜੇ ਤੂੰ ਆਹ ਕੰਮ ਨਾ ਆਹ ਕੰਮ ਕੀਤਾ ਤਾਂ ਤੇਰੇ ਤੇ ਆਹ ਕਾਰਵਾਈਆਂ ਕਰਾਂਗੇ, ਪਰ ਉਹਨੂੰ ਇਹ ਨਾ ਦੱਸਣਾ ਕਿ ਇਹਦਾ ਹੱਲ ਆਹ ਹੈ, ਤੂੰ ਆਹ ਕਰ, ਅਸੀਂ ਫੇਰ ਇਹ ਮਤਲਬ ਤੇਰੇ ਤੇ ਕਾਰਵਾਈ ਕਰਾਂਗੇ। ਪਰਾਲੀ ਵਾਲੇ ਰੋ ਰਹੇ ਸੀ ਪਿਛਲੇ ਦਿਨੀ, ਜਿਹੜੇ ਬੇਲਰ ਹੈ, ਜਿਹੜੇ ਚਲਾਉਂਦੇ ਆ, ਜਿਹੜੇ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰਦੇ ਆ, ਉਹ ਰੋ ਰਹੇ ਸੀ ਕਿ ਪਰਾਲੀ ਨਹੀਂ ਕੋਈ ਲੈਂਦਾ। ਖੇਤਾਂ 'ਚ ਕਈ ਵਾਰ ਕਿਸਾਨ ਦੀ ਪਰਾਲੀ ਪਈ ਰਹਿੰਦੀ ਹੈ। ਪਿਛਲੇ ਸਾਲ ਵੀ ਅਸੀਂ ਰਿਪੋਰਟਾਂ ਦਿਖਾਈਆਂ ਸੀ ਕਿ ਇੱਕ ਕਿਸਾਨ ਹੈ ਪ੍ਰਗਟ ਸਿੰਘ ਜੈਤੋ ਤੋਂ, ਜਿਹੜਾ ਕਿ ਕਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਪਰ ਉਹਦੀਆਂ ਪਰਾਲੀ ਦੀਆਂ ਗੱਠਾਂ ਚੱਕਣ ਕੋਈ ਨਹੀਂ ਆਇਆ। ਤਾਂ ਉਹਨੇ ਇਹ ਗੱਲ ਕਹੀ ਕਿ ਮਜਬੂਰੀ ਬਸ ਪਰਾਲੀ ਨੂੰ ਅੱਗ ਲਾਉਣੀ ਪਊਗੀ। ਮਤਲਬ ਜਿਹੜਾ ਕਿਸਾਨ ਜਿਹੜਾ ਨਹੀਂ ਚਾਹੁੰਦਾ ਅੱਗ ਲਾਉਣੀ, ਉਹਦੀਆਂ ਵੀ ਗੱਠਾਂ ਨਹੀਂ ਚੱਕੀਆਂ ਜਾਂਦੀਆਂ, ਉਹਦਾ ਲਈ ਪ੍ਰਬੰਧ ਨਹੀਂ, ਇੰਨੀਆਂ ਮਸ਼ੀਨਾਂ ਹੈ ਨਹੀਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਫਿਰ ਸਰਕਾਰ ਨੇ ਇੱਕ ਸਬਸਿਡੀ ਕੀ ਹੈ ਪਰਾਲੀ ਦੇ ਉੱਤੇ ਜੇ ਨਹੀਂ ਲਾਉਂਦਾ ਕਿਸਾਨ? ਜਦ ਕੋਈ ਸਹੂਲਤ ਹੀ ਨਹੀਂ ਦੇਣੀ, ਜਦ ਕੋਈ ਫਾਇਦਾ ਹੀ ਨਹੀਂ ਕਰਨਾ, ਤਾਂ ਇਸ ਪਾਸੇ ਤੁਰ ਪਏ। ਕਿਸਾਨ ਤਾਂ ਅੱਧਾ ਪੰਜਾਬ ਦਾ ਪਹਿਲਾਂ ਹੀ ਹੜ੍ਹਾਂ ਦੀ ਮਾਰ ਦਾ ਝੰਬਿਆ ਹੋਇਆ। ਮਾਝੇ ਵਾਲੇ ਪਾਸੇ ਚਲੇ ਜਾਓ, ਹੜ੍ਹਾਂ ਨਾਲ ਮਾਰਿਆ, ਦੁਆਬਾ ਹੜ੍ਹਾਂ ਨਾਲ ਮਾਰਿਆ ਪਿਆ। ਤੇ ਮਾਨ ਸਰਕਾਰ ਫਰਮਾਨ ਕਿਹੜੇ ਜਾਰੀ ਕਰ ਰਹੀ ਹੈ? ਮਾਨ ਸਰਕਾਰ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਕਿਸਾਨਾਂ ਨੂੰ? ਇਹ ਸਵਾਲ ਹੈ। ਤਾਂ ਹੁਣ ਮਾਨ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ, ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਸੀਂ ਪੈਨਸ਼ਨਾਂ ਬੰਦ ਕਰਨ ਦੀਆਂ ਧਮਕੀਆਂ ਦੇ ਰਹੇ ਹੋ। ਪੈਨਸ਼ਨਾਂ ਕੌਣ ਲਗਵਾਉਂਦਾ? ਜਿਹੜਾ ਲੋੜਵੰਦ ਹੁੰਦਾ ਲਗਭਗ, ਠੀਕ ਹੈ, ਜਿਹੜੇ ਗਲਤ ਲਵਾਈ ਬੈਠੇ ਆ ਉਹ ਵੱਖਰਾ ਵਿਸ਼ਾ, ਪਰ ਬਹੁਤੀ ਗਿਣਤੀ ਦੇ ਵਿੱਚ ਅੰਗਹੀਣ ਹੋਵੇ, ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਇਹ ਲੋੜਵੰਦ ਬੰਦੇ ਨੂੰ ਮਿਲਦੀ ਹੈ। ਉਹ ਤੁਸੀਂ ਵੀ ਚੈੱਕ ਕਰਦੇ ਹੋ ਕਿ ਪੈਲੀ ਜ਼ਿਆਦਾ ਨਹੀਂ, ਉਹਦੇ ਕੋਈ ਪੈਨਸ਼ਨ ਲੱਗਦੀ ਹੈ। ਤੇ ਜਿਹੜੇ ਤੁਸੀਂ ਧਮਕੀ ਦੇ ਰਹੇ ਹੋ, ਇਹਦਾ ਮਤਲਬ ਇਹ ਸਿੱਧੀ ਧਮਕੀ ਛੋਟੇ ਕਿਸਾਨ ਨੂੰ ਹੈ, ਕਿਉਂਕਿ ਜਿਹੜੀ ਪੈਨਸ਼ਨ ਲੱਗੂਗੀ ਉਹ ਤਾਂ ਛੋਟੇ ਕਿਸਾਨ ਦੀ ਲੱਗੂਗੀ, ਵੱਡੇ ਕਿਸਾਨ ਦੀ ਤਾਂ ਬੁਢਾਪਾ ਪੈਨਸ਼ਨ ਲੱਗਦੀ ਨਹੀਂ। ਵੱਡੇ ਕਿਸਾਨ ਦੀ ਜਿਹੜਾ ਜਾਂ ਅੰਗਹੀਨ ਦੀ ਲੱਗਣੀ ਹੈ ਜਾਂ ਵਿਧਵਾ ਦੀ ਲੱਗਣੀ ਹੈ। ਸੋ ਜਿਹੜੀ ਇਹ ਫਰਮਾਨ ਜਾਰੀ ਹੋਇਆ, ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਮਾਨ ਸਾਹਿਬ ਇੱਕ ਪਾਸੇ ਕਿਸਾਨ ਹਿਤੈਸ਼ੀ ਅਖਵਾਉਂਦੇ ਨੇ। ਜੇਕਰ ਕੋਈ ਉਹਨਾਂ ਨੂੰ ਸਵਾਲ ਕਰਦਾ ਜੀ ਕਿਸਾਨ ਆਹ ਗੱਲ ਕਹਿੰਦੇ ਨੇ, ਤਾਂ ਉਹ ਕਿਸਾਨ ਯੂਨੀਅਨ ਨਾਲ ਵੀ ਟਿੱਚਰ ਕਰਦੇ ਨੇ ਕਿ ਮੇਰੇ ਤੋਂ ਵੱਡਾ ਕਿਸਾਨ ਕੋਈ ਨਹੀਂ, ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਦੁੱਖ ਦਰਦ ਜਾਣਦਾ, ਮੈਨੂੰ ਪਤਾ ਕਿਸਾਨੀ ਦੀ ਕਿਵੇਂ ਹੈ। ਅਰਵਿੰਦ ਕੇਜਰੀਵਾਲ ਵੀ ਦੂਜੀਆਂ ਸੂਬਿਆਂ ਜਾ ਕੇ ਕਹਿੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਕਿਸਾਨਾਂ ਨੂੰ ਕਿਸਾਨੀ ਬਾਰੇ ਸਮਝ ਹੈ, ਪਰ ਆਹ ਕਿਸਾਨੀ ਬਾਰੇ ਕੀ ਸਮਝ ਹੈ ਕਿ ਤੁਸੀਂ ਇਹ ਫਰਮਾਨ ਜਾਰੀ ਕਰਦੇ ਹੋ ਕਿ ਤੁਹਾਡੀਆਂ ਆਹ ਪੈਨਸ਼ਨਾਂ ਕੱਟ ਦਿਆਂਗੇ, ਆਹ ਕਰ ਦਿਆਂਗੇ। ਜਿਹੜੀ ਟਰਾਈਡੈਂਟ ਫੈਕਟਰੀ ਦੇ ਮਾਲਕ ਨੂੰ ਤੁਸੀਂ ਰਜਿੰਦਰ ਗੁਪਤਾ ਨੂੰ ਭੇਜਿਆ, ਕੀ ਉਹਦੀ ਫੈਕਟਰੀ ਪੋਲਿਊਸ਼ਨ ਨਹੀਂ ਕਰਦੀ? ਕੀ ਲੁਧਿਆਣੇ ਦੇ ਵਿੱਚ ਜਿਹੜੀਆਂ ਫੈਕਟਰੀਆਂ ਨੂੰ ਲਗਾਤਾਰ ਰੌਲਾ ਪੈਂਦਾ ਕਿ ਸਤਲੁਜ ਦੇ ਵਿੱਚ ਪਾਣੀ ਪਾ ਕੇ ਉਹਨੂੰ ਦੂਸ਼ਿਤ ਕਰਦੇ ਆ, ਧੂੰਆਂ ਉਹਨਾਂ ਦਾ ਵਾਤਾਵਰਨ ਦੂਸ਼ਿਤ ਕਰਦਾ, ਕੀ ਉਹ ਫੈਕਟਰੀਆਂ ਤੇ ਇਹ ਕਾਰਵਾਈਆਂ ਉਹਨਾਂ ਤੇ ਨਹੀਂ ਬਣਦੀਆਂ? ਉਹਨਾਂ ਲਈ ਤਾਂ ਤੁਸੀਂ ਕਾਨੂੰਨ ਨਰਮ ਕਰ ਦਿੱਤੇ ਕਿ ਜੇ ਪਾਣੀ ਪਾਓਗੇ ਹੁਣ ਸਜ਼ਾ ਕੱਟ ਦਿੱਤੀ, ਇਕੱਲਾ ਜੁਰਮਾਨਾ ਹੋਊਗਾ। ਤੇ ਜਿਹੜਾ ਕਿਸਾਨ ਪੂਰੇ ਦੇਸ਼ ਦਾ ਪੇਟ ਭਰਦਾ, ਹਰ ਰੁੱਤ ਨੂੰ, ਹਰ ਮੁਸੀਬਤ ਨੂੰ ਆਪਦੇ ਪਿੰਡੇ ਤੇ ਝੱਲਦਾ, ਉਹਦੇ ਲਈ ਤੁਸੀਂ ਇਹ ਕਾਨੂੰਨ ਲੈ ਕੇ ਆ ਰਹੇ ਹੋ। ਇਹਦਾ ਹੁਣ ਜਵਾਬ ਤਾਂ ਮਾਨ ਸਾਹਿਬ ਤੁਹਾਨੂੰ ਦੇਣਾ ਪਊਗਾ ਕਿ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ। ਜਿਹੜੀਆਂ ਫੈਕਟਰੀਆਂ ਸਾਰਾ ਸਾਲ ਧੂੰਆਂ ਛੱਡਦੀਆਂ, ਜਿਹੜੇ ਜਿਹੜੀਆਂ ਵੱਖ-ਵੱਖ ਚੀਜ਼ਾਂ ਸਾਰਾ ਸਾਲ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੀਆਂ, ਉਹਨਾਂ ਤੇ ਤੁਹਾਡੀ ਕੀ ਕਾਰਵਾਈ ਹੈ? ਤੇ ਜਿਹੜਾ ਕਿਸਾਨ ਦੀਆਂ ਫਸਲਾਂ ਛੇ ਸਾਲ ਦੇ ਵਿੱਚ ਲਗਭਗ ਅੱਠ ਤੋਂ ਦਸ ਮਹੀਨੇ ਆਕਸੀਜਨ ਵੀ ਦਿੰਦੀਆਂ, ਅੱਠ ਤੋਂ ਦਸ ਮਹੀਨੇ ਹਰਿਆਲੀ ਵੀ ਰੱਖਦੀਆਂ, ਤੇ ਉਸ ਕਿਸਾਨ ਲਈ ਤੁਹਾਡਾ ਇਹ ਕਾਨੂੰਨ? ਇੱਥੇ ਮਾਨ ਸਾਹਿਬ ਜਵਾਬ ਦੇਣਾ ਪਵੇਗਾ, ਇੱਥੇ ਗੱਲ ਦੇ ਉੱਤੇ ਤੁਹਾਨੂੰ ਆਉਣਾ ਪਵੇਗਾ। ਇਹ ਜਿਹੜੇ ਨਾਦਰਸ਼ਾਹੀ ਫਰਮਾਨ ਹੈ, ਤੁਹਾਨੂੰ ਬੰਦ ਕਰਨੇ ਪੈਣਗੇ।